ਇਸ ਸਾਡੇ ਪਿੰਡ ਚੋਂ ਪੰਜਾ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ-ਗਰਮ ਕੰਮ ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚਾਇਤ ਕੌਮ ਨੂੰ ਜੁੰਨਾ ਆ ਜਿਹੜਾ ਕੁਝ ਪਿੰਡ ਵਾਸਤੇ ਕਰੇਗਾ ਕਿ ਪਹਿਲਾਂ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ ਸਾਡੇ 1300 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਅਰਦਾਸਪੁਰ ਜ਼ਿਲ੍ਹੇ ਦਾ ਟਾਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾ ਚੱਲਦੀਆਂ ਰਹੀਆਂ ਬਾਕੀ ਥੋੜਾ ਥੋੜਾ ਕਰਦੇ ਆ ਕਰਦੇ ਆ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ ਇਹ ਪਿੰਡ ਦੀ ਸਿੰਘ ਸਭਾ ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਛਕਿਆ ਸੀ ਉਹ ਕੱਲ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ ਵੱਧ ਦੀ ਘਟਦੀ 5 ਲੱਖ 50 ਲੱਖ 51 60 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ ਪਰ ਫਿਰ ਵੀ ਫਾਈਨਲ ਨਹੀਂ ਹੋਇਆ ਕੱਲ 10 ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾਉਣਾ ਚਾਹੁੰਦਾ ਜਾਂ ਜਿਹੜੇ ਵੀ ਸਾਰੇ ਪਿੰਡ ਦਾ ਹਾਜ਼ਰੀ ਵਿੱਚ ਇਹ ਕੰਮ ਹੋਏਗਾ ਹੁਣ ਇਹ ਨਹੀਂ ਵੀ ਅੱਧੇ ਬੰਦੇ ਕਾਗਜ਼ ਦਾਖਲ ਕਰਾਉਣ ਚੱਲ ਜਾਣ ਜਾਂ ਕੋਸ਼ਿਸ਼ ਆ ਜਿੰਨਾ ਚਿਰ ਸਾਰਾ ਪਿੰਡ ਨਹੀਂ ਇਕੱਠਾ ਹੋਏਗਾ ਕੱਲ ਦੇ 10 ਵਜੇ ਤੱਕ ਉਹਨਾਂ ਚਿਰ ਫਾਈਨਲ ਨਹੀਂ ਹੋਏਗੀ ਇਹ ਬੋਲੀ ਜਿਹੜੀ ਬੋਲੀ ਕਿਹੜੀ ਪਾਰਟੀ ਵੱਲ ਜਿਹੜੇ ਲੈ ਕੇ ਅੱਜ ਅੱਜ ਪੰਚਾਇਤ ਆਪਣੇ ਹਰ ਇੱਕ ਪਾਰਟੀ ਨੇ ਤੇ ਲਾਉਣੀ ਆ ਜੀ ਕੋਈ ਆਂਦਾ ਸੀ ਮੈਂ ਜਾਦਿਆਂ ਕੋਈ ਕੋਸ਼ਿਆਂ ਸਾਂਝਾ ਬਣ ਕੇ ਕੰਮ ਨਹੀਂ ਹੁੰਦੇ ਹੁੰਦੇ ਜਿੰਨਾ ਚਿਰ ਅਸੀਂ ਇਹ ਜਿਹੜਾ ਆਪਣਾ ਆਪ ਦੇ ਝੰਡੇ ਭਾਜੀਪੀ ਦੇ ਤੇ ਵੱਲੋਂ ਲੜ ਰਹੇ ਆ ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ ਭਾਜੀਪੀ ਦਾ ਨਾਮ ਆ ਭਾਜੀਪੀ ਕੰਮ ਕਰਦੀ ਆ ਗੱਲਾਂ ਤੇ ਹਜੇ ਕਿਸਾਨਾਂ ਦੇ ਮਿਲਗਿਲ ਨਹੀਂ ਹੁੰਦੇ ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ ਪਰਿਵਾਰ ਚ ਵੀ ਹੁੰਦੀਆਂ ਪਰ ਉਹਦੇ ਚ ਇਹ ਆ ਵੀ ਥੋੜਾ ਉਲਝਣਾ ਪਈਆਂ ਨੇ ਗਾਂ ਪਿਛਲੇ ਸਾਲ ਨਾਲੋਂ ਵੀ ਕਾਲਾ ਬਿਜਾਰੀ ਜ਼ਿਆਦਾ ਹੋਈ ਆ ਵੀ ਝੋਨੇ ਦੇ ਵਿੱਚ 500 ਤੱਕ 2000 2500 2300 ਤੱਕ ਰੇਟ 1500 ਨਾਉਂ ਦੇ ਰਹਿ ਗਏ ਆ ਜਦਕਿ ਪਿਛਲੀ ਵਾਰ 3500 ਤੋਂ ਸਟਾਰਟ ਹੀ ਇਹਨਾਂ ਨੂੰ ਗੱਲਾਂ ਨੂੰ ਲੈ ਕੇ ਸਾਰੇ ਲੋਕਾਂ ਨੇ ਇਹੀ ਪ੍ਰਾਲਾ ਕੀਤਾ ਵੀ ਪਿੰਡ ਨੂੰ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰ ਸਕਦਾ ਉਹ ਹੀ ਇਹਦੇ ਯੋਗ ਹੋਏਗਾ ਕਿਉਂਕਿ ਦੂਜਿਆਂ ਨੂੰ ਤਾਂ ਚੁੱਲ੍ਹਾ ਟੈਕਸ ਦੀ ਰਸੀਦ ਵੀ ਨਹੀਂ ਮਿਲਦੀ ਤੇ ਇਸ ਕਰਕੇ ਸਰਪੰਚੀ ਸਾਰਿਆਂ ਦੇ ਵਸ ਦੀ ਗੱਲ ਨਹੀਂ ਗਈ ਹੈਗੀ ਕਾगज ਭਰਨਾ ਉਹ ਤੇ ਫਿਰ ਉਹੀ ਹੈ ਨਾ ਵੀ ਜਿਹੜਾ ਪੰਜਾਬ ਸਰਕਾਰ ਉਹੀ ਪਿੰਡ ਸਰਕਾਰ ਦੂਜੇ ਦੀ ਕੋਈ ਨਹੀਂ ਕੱਲ ਬੋਲੀ 2 ਕਰੋੜ ਤੋਂ ਵੱਧ ਜਾਂਦੀ ਹੈ ਤੇ ਬੋਲੀ ਦਿਓਗੇ ਜਾਂ ਬਸ ਕਰੋਗੇ ਨਹੀਂ ਜੀ ਵਾਹੀ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤਾਂ ਫਿਰ ਉੱਤੋਂ ਤਾਂ ਵੀ ਜਾ ਸਕਦੇ ਆ ਜਿੰਨਾਂ ਵੀ ਤਾਂ ਸਾਨੂੰ ਜਾਣਾ ਕੋਈ ਆ ਲਿਮਟ ਨਹੀਂ ਸਾਡੀ ਜਿੱਥੋਂ ਤੱਕ ਵੀ ਕੋਈ ਪਹਚਾਏਗਾ ਉੱਥੋਂ ਤੱਕ ਇਹ ਜਿਹੜੇ ਇਹ ਜਿਹੜੇ ਪ੍ਰੈਸਫਰ ਕਿੱਥੇ ਵਰਤੇ ਜਾਣਗੇ ਮੰਨ ਲਓ ਜੇ ਇਹ ਪਿੰਡ ਦੀ ਕਮੇਟੀ ਬਣੂਗੀ 6 ਮੈਂਬਰੀ ਕਮੇਟੀ ਬਣੂਗੀ ਜਿੱਥੇ ਉਚਾਏਗੀ ਕੱਲ ਨੂੰ ਚੈੱਕ 10 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ ਮਤਲਬ ਹਲੇ ਤੱਕ ਸਰਵਸੰਮਤੀ ਕੋਈ ਨਹੀਂ ਹੋਈ ਹਾਂਜੀ ਹਾਂ ਜੇ ਫਾਈਨਲ ਕੱਲ ਦਾ ਟਾਈਮ ਹੈ 9 ਵਜੇ ਤੱਕ ਆਵਾਜ਼ ਵਿੱਕਣੀ ਆ ਉਸ ਤੋਂ ਬਾਅਦ ਹੀ ਹੋਏਗਾ ਜੇ ਕੁਝ ਹੋਵੇ ਪਿਛੇ ਜੋ ਭਗਵੰਤ ਮਾਨ ਦਾ ਬਿਆਨ ਹੈਗਾ 40 ਲੱਖ ਰੁਪਏ ਲਾਏ 40 ਲੱਖ ਲਾ ਕੇ 40 ਲੱਖ ਕਿਥੋਂ ਕਰਾਂ ਮੈਂ ਇੱਕ ਰੁਪਏ ਨਹੀਂ ਕਾੰਦਣਾ ਕੀ ਇਹ ਤੁਹਾਡਾ ਸ਼ੌਂਕ ਹੈ ਅਸੀਂ ਬਾਹਰੋਂ ਲੈਣੀ ਹੀ ਨਹੀਂ ਹੁਣ ਮੰਤਰੀਆਂ ਨੂੰ ਵੀ ਤਾਂ ਦੇਣਾ ਹੀ ਆ ਲੋ ਕਿਸੇ ਨੇ 10 ਲੱਖ ਦੇ ਇੱਕ ਇੱਕ ਕਾਗਜ਼ ਤੇ ਕਰਾਉਣੇ ਆ ਓਕੇ ਕਿਸੇ ਨੇ 5 ਲੱਖ ਦੇਣਾ ਤੇ ਦੋਹਾਂ ਨੂੰ ਆਪਸ ਵਿੱਚ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ ਉਹ ਦੂਜੇ ਲਈ ਕੀ ਕਰ ਸਕਦੀ ਆ ਇਸ ਕਰਕੇ ਅਸੀਂ ਛੇਤੀ ਦਾ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਜੋ ਹੋਏਗਾ ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ ਹੋਰ ਦੇ ਸਕਨੇ ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ ਖੁੱਲੇ ਟਾਈਮ ਮ ਖੁੱਲਾ ਚੈਲੰਜ ਆ ਕੱਲ੍ਹ ਨੂੰ ਜਿੰਨੇ ਵੀ ਮੁਕੇ ਗੀ ਉਹਦੇ ਚਿਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ ਬੀਜੇਪੀ ਦਾ ਹੀ ਸਰਪੰਚ ਸਾਰਾ ਕੁਝ ਆਪਾਂ ਇੱਕ ਜੁਟ ਹੋ ਕੇ ਬਾਕੀ ਇੱਕ ਪਿੰਡ ਜਿੱਥੇ ਮਰਜੀ ਪੈਸੇ ਲਵਾ